ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ NGO। ਸਭ ਤੋਂ ਪਹਿਲਾਂ ਤਾਂ Fikarmand media ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਿ ਤੁਸੀਂ ਸਾਡਾ Fikarmand media ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਦਿੰਦੇ ਹੋ। ਤੇ ਸੋ ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਕਿ ਅੱਜ ਦੇਸ਼ ਦੀ ਮਹਾਨ ਪ੍ਰਸਿੱਧ ਸ਼ਖਸੀਅਤ ਮਾਤਾ ਸਾਵਿਤਰੀ ਬਾਈ ਫੂਲੇ, ਜੋ ਕਿ ਪਹਿਲੇ ਅਧਿਆਪਕ ਸਨ ਸਾਡੇ, ਉਹਨਾਂ ਦਾ ਅੱਜ ਜਨਮ ਦਿਨ ਹੈ। ਸੋ ਸਾਡੇ ਦਰਮਿਆਨ ਨੇ ਬਹੁਤ ਹੀ ਸਤਿਕਾਰਯੋਗ ਆਪਣੇ ਨਿਰਮਲ ਸਿੰਘ ਰਣਸੀਂਹ ਕਲਾਂ ਖਾਲਸਾ ਜੀ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਉਹਨਾਂ ਦੀ ਜੀਵਨੀ ਬਾਰੇ। ਹਾਂਜੀ, ਨਿਰਮਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ Fikarmand media ਧੰਨਵਾਦ ਹੈ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Fikarmand media ਵੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ, ਸਵਾਗਤ।
ਅੱਛਾ ਨਿਰਮਲ ਜੀ, ਆਪਾਂ ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਉਹ ਆਪਣੇ ਪਹਿਲੇ ਅਧਿਆਪਕ ਹੋਏ ਨੇ ਮਾਤਾ ਸਾਵਿਤਰੀ ਬਾਈ ਫੂਲੇ ਜੀ।
ਹਾਂਜੀ, ਹਾਂਜੀ।
ਅੱਜ ਦੇ ਵਿਸ਼ੇ ਦੇ ਵਿੱਚ ਆਪਾਂ ਸਮੂਹ ਦਰਸ਼ਕਾਂ ਨੂੰ ਤੇ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਸਮੂਹ ਸਰੋਤਿਆਂ ਨੂੰ Fikarmand media ਦੇ ਰਾਹੀਂ ਆਪਾਂ ਇਹ ਜਾਣਕਾਰੀ ਦੇਣੀ ਹੈ ਕਿ ਜਿਹੜੇ ਸਾਡੇ ਪਹਿਲੇ ਅਧਿਆਪਕ ਸੀ ਮਾਤਾ ਸਾਵਿਤਰੀ ਬਾਈ ਫੂਲੇ, ਉਹਨਾਂ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਸਾਵਿਤਰੀ ਬਾਈ ਫੂਲੇ ਜੀ ਇੱਕ ਇਹੋ ਜਿਹੀ ਸ਼ਖਸੀਅਤ ਜਿਸ ਦੇ ਨਾਲ ਕਿ ਸਮਾਜ ਦੇ ਵਿੱਚ ਜਿੰਨੀਆਂ ਵੀ ਸਾਡੇ ਇੰਡੀਆ ਦੀਆਂ ਔਰਤਾਂ, ਜਿੰਨੀਆਂ ਲੜਕੀਆਂ ਸਾਡੀਆਂ, ਉਹਨਾਂ ਨੂੰ ਪੜ੍ਹਨ ਦਾ ਅਧਿਕਾਰ ਉਹਦੇ ਕਰਕੇ ਮਿਲਿਆ ਸੀ।
ਜੀ।
ਪਰ ਅੱਜ ਮੈਨੂੰ ਅਫਸੋਸ ਹੈ ਇਸ ਗੱਲ ਦਾ ਕਿ ਬਹੁਤ ਸਾਰੀਆਂ ਸਾਡੀਆਂ ਜੋ ਟੀਚਰਸ, ਜੋ ਮੈਡਮਾਂ ਹੈ, ਜੋ ਕਿ ਅਧਿਆਪਕ ਬਣੀਆਂ ਹੋਈਆਂ ਨੇ, ਜਾਂ ਉਹ ਆਪਣੇ ਕਿਸੇ ਵੀ ਮਹਿਕਮੇ ਦੇ ਵਿੱਚ ਕੋਈ ਵੀ ਕੁਝ ਕੰਮ ਕਰ ਰਹੀਆਂ, ਉਹਨਾਂ ਨੂੰ ਇਸ ਦੇ ਬਾਰੇ ਕੋਈ ਨੌਲੇਜ ਨਹੀਂ, ਜਾਣਕਾਰੀ ਨਹੀਂ।
ਜੀ।
ਕਈ ਹੁਣ ਵੀਡੀਓ 'ਚ ਕੁਝ ਲੋਕ ਵੇਖ ਰਹੇ ਹੋਣਗੇ ਕਿ ਜੋ ਕਿ ਇਹਨਾਂ ਦਾ ਨਾਮ ਪਹਿਲੀ ਵਾਰ ਸੁਣ ਰਹੇ ਹੋਣਗੇ।
ਹਾਂਜੀ।
ਤੇ ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਸਾਡੀ ਜਿਹੜੀ ਜੜ ਕੀ ਆ, ਇੱਕ ਲੜਕੀ ਨੂੰ ਪੜ੍ਹਨ ਦਾ ਅਧਿਕਾਰ ਕਿਹਨੇ ਲੈ ਕੇ ਦਿੱਤਾ ਗਾ। ਹਾਲਾਂਕਿ ਬਾਅਦ ਵਿੱਚ ਸੰਵਿਧਾਨ ਬਣਨ ਦੇ ਦੌਰਾਨ ਡਾਕਟਰ ਅੰਬੇਡਕਰ ਸਾਹਿਬ ਜੀ ਨੇ ਔਰਤਾਂ ਨੂੰ ਬਰਾਬਰਤਾ ਦਾ ਦਰਜਾ ਦੇ ਦਿੱਤਾ ਸੀਗਾ, ਪਰ ਉਸ ਤੋਂ ਪਹਿਲਾਂ ਆਪਾਂ ਅੱਜ ਤੋਂ 195 ਸਾਲ ਪਿੱਛੇ ਚਲੇ ਗਏ ਜੀ।
ਹਾਂਜੀ।
195 ਸਾਲ ਪਹਿਲਾਂ ਅੱਜ ਦੇ ਦਿਨ, 3 ਜਨਵਰੀ 1831 ਦੇ ਦਿਨ ਨਇਆ ਗਾਉਂ ਮਹਾਰਾਸ਼ਟਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ।
ਜੀ।
ਸਾਵਿਤਰੀ ਬਾਈ ਫੂਲੇ ਜੀ ਦਾ।
ਜੀ।
ਉਹਨਾਂ ਦੇ ਪਿਤਾ ਜੀ ਦਾ ਨਾਂ ਖੰਡੋ ਜੀ ਮਹਾਰਾਜ ਸੀ।
ਜੀ।
ਅਤੇ ਉਹਨਾਂ ਦੀ ਮਾਤਾ ਦਾ ਨਾਂ ਸੀ ਮਾਤਾ ਲਕਸ਼ਮੀ ਜੀ।
ਜੀ।
ਤੇ ਜਦੋਂ ਉਹਨਾਂ ਦਾ ਜਨਮ ਹੋਇਆ ਸੀਗਾ ਤਾਂ ਉਹਨਾਂ ਵੇਲਿਆਂ ਦੇ ਹਾਲਾਤ ਕਿਹੋ ਜਿਹੇ ਸੀਗੇ?
ਹਾਂਜੀ।
ਉਸ ਸਮੇਂ ਈਸਟ ਇੰਡੀਆ ਕੰਪਨੀ ਦਾ ਰਾਜ ਮਹਾਰਾਸ਼ਟਰ ਦੇ ਉੱਤੇ ਆਇਆ ਆਇਆ ਸੀ। ਮਹਾਰਾਸ਼ਟਰ ਦੀ ਧਰਤੀ ਉੱਤੇ ਈਸਟ ਇੰਡੀਆ ਕੰਪਨੀ ਨੇ ਪੈਰ ਜਮਾਈ ਹੀ ਸੀ ਉਦੋਂ, ਜਦੋਂ ਦੀ ਇਹ ਗੱਲ ਆ। ਅਤੇ ਉਸ ਸਮੇਂ ਨਾ ਜੋ ਕਿ ਆਪਣੇ ਪੇਸ਼ਵਾ ਹੁੰਦੇ, ਪੇਸ਼ਵਾ ਨਾਂ ਦੇ ਇੱਕ ਬ੍ਰਾਹਮਣ, ਪੇਸ਼ਵਾ ਬ੍ਰਾਹਮਣ, ਉਹਨਾਂ ਦਾ ਰਾਜ ਸੀ ਉੱਥੇ ਮਹਾਰਾਸ਼ਟਰ ਦੇ ਵਿੱਚ।
ਜੀ।
ਤੇ ਈਸਟ ਇੰਡੀਆ ਕੰਪਨੀ ਨੇ ਨਵਾਂ ਨਵਾਂ ਰਾਜ ਆਪਣਾ ਉੱਥੇ ਬਣਾਇਆ ਸੀ।
ਜੀ।
ਤੇ ਉਸ ਸਮੇਂ ਲੜਕੀਆਂ ਨੂੰ ਪੜ੍ਹਨ ਦਾ ਬਿਲਕੁਲ ਅਧਿਕਾਰ ਨਹੀਂ ਸੀਗਾ, ਕੋਈ ਉਹਨਾਂ ਨੂੰ ਅਧਿਕਾਰ ਨਹੀਂ ਸੀਗਾ। ਹਾਲਾਂਕਿ ਉਸ ਸਮੇਂ ਕਿਸੇ ਵੀ SC, OBC, ਦਲਿਤ ਜਾਂ ਸ਼ੂਦਰ ਕਿਸੇ ਨੂੰ ਵੀ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ। ਸਿਰਫ ਇੱਕੋ ਹੀ ਕਾਸਟ ਬ੍ਰਾਹਮਣਾਂ ਨੂੰ ਹੀ ਪੜ੍ਹਨ ਦਾ ਅਧਿਕਾਰ ਸੀ, ਹੋਰ ਕਿਸੇ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ। ਉਹਨਾਂ ਵੇਲਿਆਂ ਦੇ ਵਿੱਚ ਸਾਵਿਤਰੀ ਬਾਈ ਫੂਲੇ ਜੀ ਪੜ੍ਹੇ ਹੋਣਗੇ ਤਾਂ ਕਿਹੜੇ ਹਾਲਾਤਾਂ ਦੇ ਵਿੱਚ ਉਹ ਪੜ੍ਹੇ ਹੋਣਗੇ, ਇਹ ਬਹੁਤ ਵੱਡੀ ਗੱਲ ਆ ਸੋਚਣ ਦੀ।
ਉਦੋਂ ਦੇ ਕਿਹੋ ਜਿਹੇ ਹਾਲਾਤ ਸੀਗੇ? ਜਿਵੇਂ ਅੱਜ ਕੱਲ੍ਹ ਆਪਾਂ ਸਕੂਲਾਂ, ਕਾਲਜਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਹਨਾ, ਵੀ ਅੱਜ ਆਜ਼ਾਦ ਆ ਆਪਾਂ।
ਉਸ ਸਮੇਂ ਵੀ ਇਹੋ ਜਿਹੇ ਹੀ ਜਾਣੀ ਹਾਲਾਤ ਸੀਗੇ। ਜੋ ਬ੍ਰਾਹਮਣ ਸੀ, ਉਹ ਕਹਿੰਦੇ ਸੀ ਕਿ ਪੜ੍ਹਨਾ ਅਤੇ ਪੜ੍ਹਾਉਣ ਦਾ ਕੰਮ ਸਾਡਾ, ਧਾਰਮਿਕ ਵਿੱਦਿਆ ਦੇਣੀ ਇਹ ਸਾਡਾ ਕੰਮ ਆ, ਹੋਰ ਕਿਸੇ ਦਾ ਕੰਮ ਨਹੀਂ। ਜੋ ਹੈਗਾ ਖੱਤਰੀ, ਉਹਦਾ ਕੰਮ ਹੈਗਾ ਜੰਗਾਂ ਲੜਨੀਆਂ, ਤੇ ਜੋ ਹੈਗਾ ਸ਼ੂਦਰ, ਉਹਦਾ ਜਿਹੜਾ ਕੰਮ ਹੈਗਾ ਏ ਸਫਾਈ ਕਰਨੀ, ਉਹਦੇ ਉੱਪਰਲੇ ਜਿਹੜੇ ਤਿੰਨ ਬ੍ਰਾਹਮਣ, ਵੈਸ਼ ਅਤੇ ਆਪਣਾ ਖੱਤਰੀ, ਇਹਨਾਂ ਦੇ ਨਾਲ ਹੀ ਸੇਵਾ ਕਰਨੀ ਹੈ। ਜੀ। ਇਹਨਾਂ ਨੂੰ ਪੜ੍ਹਨ ਦਾ ਕੋਈ ਅਧਿਕਾਰ ਹੈ ਨਹੀਂ, ਇਹਨਾਂ ਦਾ ਕੋਈ ਮਤਲਬ ਹੀ ਨਹੀਂ ਪੜ੍ਹਨ ਦਾ। ਉਸ ਵੇਲੇ ਸਾਵਿਤਰੀ ਬਾਈ ਫੂਲੇ ਜੀ ਦਾ ਇੱਕ OBC ਸਮਾਜ ਦੇ ਵਿੱਚ ਉਹਨਾਂ ਦਾ ਜਨਮ ਹੋਇਆ 1831 ਵਿੱਚ। ਉਸ ਸਮੇਂ ਜਦੋਂ ਉਹਨਾਂ ਦਾ ਜਨਮ ਹੋਇਆ ਸੀਗਾ, ਉਹਨਾਂ ਵੇਲਿਆਂ ਦੇ ਵਿੱਚ ਬ੍ਰਾਹਮਣ ਸਮਾਜ ਦੇ ਲੋਕਾਂ ਨੇ ਇੱਕ ਭਰਮ ਫੈਲਾਇਆ ਹੋਇਆ ਸੀ। ਉਹ ਇਹ ਸੀ ਭਰਮ ਕਿ ਜੇ ਕੋਈ ਲੜਕੀ ਪੜ੍ਹ ਲਈ ਤਾਂ ਉਸ ਦੇ ਪਿਤਾ ਦੀ ਮੌਤ ਹੋ ਜੂਗੀ। ਜੀ। ਜੇ ਕੋਈ ਵਿਆਹੀ ਹੋਈ ਔਰਤ ਪੜ੍ਹ ਲਈ ਤਾਂ ਉਹਦੇ ਘਰ ਵਾਲੇ ਦੀ ਮੌਤ ਹੋ ਜੂਗੀ। ਉਹਨਾਂ ਵੇਲਿਆਂ ਵਿੱਚ ਇਹਨਾਂ ਦੇ ਪਿੰਡ ਇੱਕ ਨਨ ਆਈ, ਨਨ, ਜੋ ਕਿ ਆਪਣੀ ਅੰਗਰੇਜ਼ ਸਰਕਾਰ ਨੇ ਭੇਜੀ ਸੀ ਨਨ। ਉਸ ਨਨ ਨੇ ਉੱਥੇ ਇੱਕ ਪਾਠਸ਼ਾਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਪਰ ਪਾਠਸ਼ਾਲਾ ਉਹਨਾਂ ਨੇ, ਉੱਥੋਂ ਦੇ ਲੋਕਾਂ ਨੇ, ਬ੍ਰਾਹਮਣ ਲੋਕਾਂ ਨੇ ਜਾਂ ਉਸ ਆਪਣਾ ਸੋ ਕਾਲਡ OBC ਲੋਕਾਂ ਨੇ ਵੀ ਉਹ ਪਾਠਸ਼ਾਲਾ ਉਹਨਾਂ ਨੂੰ ਖੋਲ੍ਹਣ ਤੋਂ ਇਨਕਾਰ ਕਰਤਾ। ਉਹ ਕਹਿੰਦੇ, ਨਹੀਂ, ਤੂੰ ਸਿਰਫ ਇੱਥੇ ਆਪਣੇ ਈਸਾਈ ਧਰਮ ਦਾ ਪ੍ਰਚਾਰ ਕਰਨ ਆਈ ਆ, ਤੂੰ ਇੱਥੇ ਸਾਨੂੰ ਪੜ੍ਹਾਉਣ ਨਹੀਂ ਆਈ, ਤੂੰ ਸਾਨੂੰ ਸਾਡੇ ਧਰਮ ਤੋਂ ਡਗਾਉਣ ਆਈ ਆ। ਜੀ। ਤਾਂ ਉੱਥੇ ਉਹਨਾਂ ਨੇ ਉਹਨਾਂ ਨੂੰ ਪਾਠਸ਼ਾਲਾ ਖੋਲ੍ਹਣ ਤੋਂ ਇਨਕਾਰ ਕਰਤਾ। ਪਰ ਫਿਰ ਵੀ ਸਾਵਿਤਰੀ ਬਾਈ ਫੂਲੇ ਪੜ੍ਹੀ। ਤਾਂ ਉਹ ਕਿਵੇਂ ਪੜ੍ਹੀ ਆ, ਇਹ ਆਪਾਂ ਦੇਖਾਂਗੇ ਵੀ ਜਦੋਂ ਕੋਈ ਬ੍ਰਾਹਮਣ ਅਧਿਆਪਕ ਆਪਣੇ ਆਸ਼ਰਮ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ ਹੁੰਦਾ ਸੀ, ਤਾਂ ਸਾਵਿਤਰੀ ਬਾਈ ਫੂਲੇ ਕੰਧਾਂ ਦੇ ਓਹਲੇ ਲੁਕ ਲੁਕ ਕੇ ਜਾਂ ਝਾੜੀਆਂ ਦੇ ਵਿੱਚ ਛੁਪ ਕੇ ਲੁਕ ਲੁਕ ਕੇ ਇਹਨਾਂ ਦੇ ਵਿੱਚੋਂ ਅੱਖਰ ਗਿਆਨ ਸਿੱਖਦੀ ਸੀ। ਜੀ। ਪਹਿਲੀ ਵਾਰੀ ਜਦੋਂ ਪੜ੍ਹਾਈ ਦੀ ਸਟਾਰਟਿੰਗ ਹੋਈ ਆ ਜੀ, ਇਸ ਤਰ੍ਹਾਂ ਸਟਾਰਟਿੰਗ ਉਸ ਸਮੇਂ ਦੀ ਹੋਈ ਆ।
ਅੱਛਾ, ਜੇ ਆਪਾਂ ਸਾਹਿਤ ਦੀ ਗੱਲ ਕਰੀਏ ਤੇ ਮਾਤਾ ਸਾਵਿਤਰੀ ਬਾਈ ਫੂਲਾ ਜੀ ਨੇ ਕੋਈ ਸਾਹਿਤ ਵੀ ਲਿਖਿਆ ਜਾਂ?
ਮਰਾਠੀ ਭਾਸ਼ਾ ਦੀ ਸਾਹਿਤਕਾਰੀ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ। ਕਿਹਾ ਜਾਂਦਾ ਕਿ ਇੱਕ ਔਰਤ ਹੋਣ ਦੇ ਨਾਤੇ ਉਹਦੀ ਸਾਹਿਤਕਾਰੀ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ। ਕਿਹਾ ਜਾਂਦਾ ਕਿ ਇੱਕ ਔਰਤ ਹੋਣ ਦੇ ਨਾਤੇ ਉਹ ਮਰਾਠੀ ਭਾਸ਼ਾ ਦੀ ਪਹਿਲੀ ਇੱਕ ਲਿਖਾਰੀ ਹੋਈ ਹੈ ਜੀ, ਪਹਿਲੀ ਉਹ ਕਵਿਤਰੀ ਹੋਈ ਹੈ।
ਉਹਨਾਂ ਦੀਆਂ ਦੋ ਪੁਸਤਕਾਂ ਹੁਣ ਤੱਕ ਛਪੀਆਂ ਏ, ਜੋ ਕਿ ਆਪਣੇ ਸਾਹਮਣੇ ਆਈਆਂ ਏ। ਇੱਕ ਪੁਸਤਕ ਤਾਂ ਉਹਨਾਂ ਨੇ ਸਿਰਫ 23 ਸਾਲ ਦੀ ਉਮਰ ਵਿੱਚ ਉਹਨਾਂ ਨੇ ਇੱਕ ਪੁਸਤਕ ਲਿਖਤੀ ਸੀ। 23 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਇੱਕ ਪੁਸਤਕ ਲਿਖਤੀ ਸੀਗੀ ਤੇ ਉਹਨਾਂ ਪੁਸਤਕਾਂ ਦੇ ਵਿੱਚ ਉਹਨਾਂ ਨੇ ਮਹਾਤਮਾ ਆਪਣਾ ਜੋਤੀਬਾ ਫੂਲੇ ਜੀ ਦੇ ਜੀਵਨ ਬਾਰੇ ਉਹਨਾਂ ਨੇ ਕੁਝ ਘਟਨਾਵਾਂ ਉਹ ਲਿਖੀਆਂ ਏ। ਉਹਨਾਂ ਘਟਨਾਵਾਂ ਦਾ ਉਹਨਾਂ ਨੇ ਉਹਦੇ ਵਿੱਚ ਜ਼ਿਕਰ ਕੀਤਾ ਹੈ। ਹਾਂ, ਦੂਜੀ ਗੱਲ ਹੋਈ ਹੈ ਕਿ ਜੀ ਉਸ ਤੋਂ ਮੈਂ ਆਪਣੀ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹੂੰਗਾ ਕਿ ਉਹਨਾਂ ਦਾ ਜੋ ਉਹਨਾਂ ਦੀ ਮੈਰਿਜ ਹੋਈ ਆ, 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਮੈਰਿਜ ਹੋਈ ਆ, ਵਿਆਹ ਹੋਇਆ ਏ ਮਹਾਤਮਾ ਜੋਤੀਬਾ ਫੂਲੇ ਜੀ ਨਾਲ। ਜੋਤੀਬਾ ਫੂਲੇ ਦੀ ਉਸ ਸਮੇਂ ਉਮਰ ਸੀਗੀ 13 ਸਾਲ ਅਤੇ ਸਾਵਿਤਰੀ ਦੀ ਉਮਰ ਸੀ ਉਦੋਂ ਆਪਣਾ ਲਗਭਗ 9 ਸਾਲ।
9 ਸਾਲ।
9 ਸਾਲ ਦੀ ਉਮਰ ਤੋਂ ਬਾਅਦ ਜੋਤੀਬਾ ਫੂਲੇ ਨੇ ਉਹਨਾਂ ਨੂੰ ਪੜ੍ਹਾਇਆ। ਉਹਨਾਂ ਨੇ ਆਪਣੇ ਘਰੇ ਰਹਿ ਕੇ ਉਹਨੂੰ, ਸਾਵਿਤਰੀ ਬਾਈ ਨੂੰ ਪੜ੍ਹਾਇਆ ਨੇ, ਆਪ ਪੜ੍ਹਦੇ ਸੀ ਤੇ ਨਾਲੇ ਉਹਨਾਂ ਨੂੰ ਪੜ੍ਹਾਉਂਦੇ ਸੀਗੇ। ਉਸ ਤੋਂ ਬਾਅਦ ਜਦੋਂ ਇਸ ਗੱਲ ਦਾ ਪਤਾ ਲੱਗਿਆ, ਆਪਣਾ ਦੂਜਾ ਬ੍ਰਾਹਮਣ ਸਮਾਜ ਨੂੰ ਪਤਾ ਲੱਗਿਆ ਵੀ ਇਹ ਪੜ੍ਹ ਰਹੇ ਆ, ਤਾਂ ਉਹਨਾਂ ਨੇ ਇਸ ਚੀਜ਼ ਦਾ ਵੀ ਯਾਨੀ ਕਿ ਵਿਰੋਧ ਕੀਤਾ। ਤੇ ਇਸ ਚੀਜ਼ ਦਾ ਵਿਰੋਧ ਕੀਤਾ ਤਾਂ ਫਿਰ ਮਹਾਤਮਾ ਜੋਤੀਬਾ ਫੂਲੇ ਨੇ ਇਸ ਚੀਜ਼ ਨੂੰ ਕਰਤਾ ਉਹਨਾਂ ਨੇ ਗੁਪਤ। ਉਹਨਾਂ ਨੇ ਕਿਹਾ ਕਿ ਵੀ ਹੁਣ ਮੈਂ ਇਹਨਾਂ ਨੂੰ ਗੁਪਤ ਰਹਿ ਕੇ ਪੜ੍ਹਾਊਂਗਾ, ਸਰੇਆਮ ਨਹੀਂ ਪੜ੍ਹਾਊਂਗਾ। ਤਾਂ ਪੜ੍ਹਾਉਣ ਤੋਂ ਬਾਅਦ ਜਦੋਂ ਫਿਰ ਅੱਗੇ ਚੱਲ ਕੇ ਜਦੋਂ ਉਹਨਾਂ ਨੇ ਡਿਗਰੀ ਪ੍ਰਾਪਤ ਕਰ ਲਈ ਆ, ਜਦੋਂ ਉਹ ਪਹਿਲੀ ਟੀਚਰ ਬਣ ਗਈ, ਉਸ ਸਮੇਂ ਸਭ ਨੂੰ ਪਤਾ ਲੱਗ ਗਿਆ ਕਿ ਸਾਵਿਤਰੀ ਬਾਈ ਪੜ੍ਹ ਕੇ ਇੱਕ ਅਧਿਆਪਕ ਬਣ ਗਈ ਆ। ਉਸ ਸਮੇਂ ਜਦੋਂ ਸਾਵਿਤਰੀ ਬਾਈ ਅਧਿਆਪਕ ਬਣ ਗਈ, ਮਾਸਟਰਨੀ ਬਣ ਗਈ, ਟੀਚਰ ਬਣ ਗਈ, ਉਸ ਸਮੇਂ ਜੋਤੀਬਾ ਫੂਲੇ ਦੇ ਡੈਡੀ ਨੇ, ਪਿਤਾ ਜੀ ਨੇ, ਗੋਵਿੰਦ ਰਾਏ ਫੂਲੇ ਜੀ ਉਹਨਾਂ ਦਾ ਨਾਂ ਸੀ, ਉਹਨਾਂ ਨੇ ਉਹਨਾਂ ਨੂੰ ਆਪਣੇ ਘਰ ਚੋਂ ਬੇਦਖਲ ਕਰਤਾ ਦੋਵਾਂ ਨੂੰ ਕਿ ਤੁਸੀਂ ਪੜ੍ਹ ਲਿਖ ਕੇ ਜੋ ਕਿ SC ਸਮਾਜ ਦੇ ਵਿੱਚ ਜਾਂ ਸ਼ੂਦਰ ਲੋਕ, ਤੁਸੀਂ OBC ਸਮਾਜ ਦੇ ਵਿੱਚ ਤੁਸੀਂ ਪੜ੍ਹੇ ਆ ਨਾ, ਇਹ ਗੱਲ ਧਰਮ ਦੇ ਖਿਲਾਫ ਆ। ਧਰਮ ਦੇ ਖਿਲਾਫ ਆ ਤੇ ਇਸ ਕਰਕੇ ਅਸੀਂ ਤੁਹਾਨੂੰ ਆਪਣੇ ਖਾਨਦਾਨ ਚੋਂ ਬੇਦਖਲ ਕਰਦੇ ਹਾਂ। ਇਹ ਜਦੋਂ ਮਾਹੌਲ ਸੀਗੇ ਜੀ। ਅੱਗੇ ਚੱਲ ਕੇ ਉਹਨਾਂ ਨੇ ਫਿਰ ਮਾਂ ਪਿਓ ਤੋਂ ਵੱਖ ਹੋ ਕੇ 1 ਜਨਵਰੀ 1848 ਈਸਵੀ ਦਾ ਦਿਨ ਸੀ, ਜਦੋਂ ਉਹਨਾਂ ਨੇ, ਭੀੜੇਵਾੜਾ ਪਿੰਡ ਸੀ ਪੂਨੇ ਦੇ ਕੋਲੇ, ਮਹਾਰਾਸ਼ਟਰ ਦੇ ਵਿੱਚ ਭੀੜੇਵਾੜਾ ਪਿੰਡ, ਉਸ ਪਿੰਡ ਦੇ ਵਿੱਚ ਉਹਨਾਂ ਨੇ ਲੜਕੀਆਂ ਦੇ ਲਈ ਪਹਿਲਾ ਸਕੂਲ ਖੋਲ੍ਹਿਆ ਸੀਗਾ, ਜੋਤੀਬਾ ਫੂਲੇ ਤੇ ਸਾਵਿਤਰੀ ਬਾਈ ਫੂਲੇ ਜੀ ਨੇ।
ਅੱਛਾ, ਜੇ ਤੁਸੀਂ ਕਹਿੰਦੇ ਪਹਿਲਾ ਸਕੂਲ ਖੋਲ੍ਹਿਆ ਸੀ, ਇਸ ਤੋਂ ਇਲਾਵਾ ਹੋਰ ਕਿੰਨੇ ਸਕੂਲ ਕਿੱਥੇ ਕਿੱਥੇ, ਯਾਨੀ ਕਿੰਨੇ ਸਕੂਲ ਹੋਰ ਵੀ ਖੋਲ੍ਹੇ ਸੀ ਉਹਨਾਂ ਨੇ?
ਹਾਂਜੀ, ਹਾਂਜੀ। ਇਸ ਤੋਂ ਇਲਾਵਾ ਉਹਨਾਂ ਨੇ 1848 ਤੋਂ ਸਕੂਲ ਖੋਲ੍ਹਣ ਦੀ ਸਟਾਰਟਿੰਗ ਹੋਈ ਨੇ, 1848 ਤੋਂ ਸਕੂਲ ਖੋਲ੍ਹਣ ਦੀ ਸਟਾਰਟਿੰਗ ਹੋਈ। 1848 ਤੋਂ ਭੀੜੇਵਾਲਾ ਪਿੰਡ ਦੇ ਵਿੱਚ ਸਕੂਲ ਖੋਲ੍ਹਿਆ ਪਹਿਲਾਂ। ਉਸ ਤੋਂ ਬਾਅਦ 1852 ਦੇ ਵਿੱਚ, ਇਹਨਾਂ 4 ਸਾਲਾਂ ਦੇ ਵਿੱਚ ਉਹਨਾਂ ਨੇ 18 ਸਕੂਲ ਖੋਲ੍ਹੇ ਜੀ। 18 ਸਕੂਲ ਸਿਰਫ ਤੇ ਸਿਰਫ ਕੱਲੀਆਂ ਲੜਕੀਆਂ ਦੇ ਲਈ, ਕਿਉਂਕਿ ਲੜਕੀਆਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ। ਲੜਕੀਆਂ ਨੂੰ ਧਰਮ ਦੇ ਨਾਂ ਤੇ, ਸਮਾਜ ਦੇ ਨਾਂ ਦੇ ਉੱਤੇ ਪਿੱਛੇ ਰੱਖਿਆ ਗਿਆ ਏ।
ਤੇ ਲੜਕੀਆਂ ਦਾ ਅਸਲੀ ਜੋ ਕਿਸੇ ਨੇ ਸੋਚਿਆ ਤਾਂ ਉਹ ਸਾਵਿਤਰੀ ਬਾਈ ਫੂਲੇ ਅਤੇ ਜੋਤੀਬਾ ਫੂਲੇ, ਉਹਨਾਂ ਨੇ ਸੋਚਿਆ ਜੀ। ਡਾਕਟਰ ਅੰਬੇਡਕਰ ਜੀ ਨੇ ਆਪਣੇ ਤਿੰਨ ਮਹਾਨ ਸ਼ਖਸੀਅਤਾਂ ਨੂੰ ਉਹਨਾਂ ਨੇ ਕਿਹਾ ਕਿ ਵੀ ਮੈਂ ਇਹਨਾਂ ਤੋਂ ਪ੍ਰੇਰਨਾ ਲਈ ਆ।
ਜੀ।
ਉਹਨਾਂ ਨੇ ਇੱਕ ਤਾਂ ਗੌਤਮ ਬੁੱਧ, ਮਹਾਤਮਾ ਬੁੱਧ, ਦੂਜੇ ਹੋਏ ਆ ਭਗਤ ਕਬੀਰ ਜੀ ਤੇ ਤੀਜੇ ਹੋਏ ਆ ਜੋਤੀਬਾ ਫੂਲੇ ਜੀ। ਤੇ ਜਾਣੀ ਕਿ ਜੋਤੀਬਾ ਫੂਲੇ ਜੀ ਤੋਂ ਪ੍ਰੇਰਨਾ ਲੈ ਕੇ ਹੀ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸੰਵਿਧਾਨ ਲਿਖਿਆ, ਬਣਾਇਆ ਉਹਨਾਂ ਨੇ। ਤਾਂ ਉਹਨਾਂ ਨੇ ਜਦੋਂ ਸੰਵਿਧਾਨ ਲਿਖਿਆ ਤਾਂ ਉਹਨਾਂ ਨੇ ਇਹਨਾਂ ਦੇ ਵਿਚਾਰਾਂ ਨੂੰ ਧਿਆਨ 'ਚ ਰੱਖਿਆ। ਠੀਕ ਹੈ ਜੀ। ਇਸ ਤੋਂ ਇਲਾਵਾ ਜੀ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਸਮਾਜ ਸੁਧਾਰ ਆਪਣਾ ਉਹਨਾਂ ਨੇ ਕੀਤੇ ਆ। ਉਹਨਾਂ ਨੇ ਬਾਲ ਵਿਆਹ, ਕਿ ਜਦੋਂ ਕਿ ਛੋਟੇ ਛੋਟੇ ਬੱਚਿਆਂ ਨੂੰ ਵਿਆਹਿਆ ਜਾਂਦਾ ਸੀ, ਜਾਂ ਕਿ ਲੜਕੀ ਦੀ ਏਜ ਬਹੁਤ ਘੱਟ ਸੀ, 10-12 ਸਾਲ ਦੀ, ਤੇ ਉਹਦੇ ਘਰ ਵਾਲੇ ਦੀ ਉਮਰ ਘੱਟੋ ਘੱਟ 40, 45 ਸਾਲ, 50 ਸਾਲ, ਇਸ ਤਰ੍ਹਾਂ ਵਿਆਹ ਹੁੰਦੇ ਰਹੇ ਸਮਾਜ ਦੇ ਵਿੱਚ, ਭਾਰਤ ਦੇ ਵਿੱਚ। ਤਾਂ ਇਹਨਾਂ ਚੀਜ਼ਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ, ਲੜਕੀ ਨੂੰ ਪੜ੍ਹਾਇਆ। ਹਾਂ, ਇੱਕ ਗੱਲ ਯਾਦ ਆ ਗਈ ਮੇਰੇ ਕਿ ਜਦੋਂ ਨਾ ਸਾਵਿਤਰੀ ਬਾਈ ਜੀ ਪੜ੍ਹਾਉਣ ਜਾਂਦੇ ਹੁੰਦੇ ਸੀਗੇ ਨਾ, ਤਾਂ ਉਸ ਸਮੇਂ ਉਹਨਾਂ ਦਾ ਹਾਲ ਬਹੁਤ ਮੰਦਾ ਕਰਦੇ ਸੀ ਸਮਾਜ ਦੇ ਲੋਕ।
ਇੱਕ ਮਿੰਟ। ਅੱਛਾ, ਨਿਰਮਲ ਜੀ, ਇਹ ਦੱਸੋ, ਜਿਹੜੇ ਉਹਦੇ ਹਾਲਾਤ ਸੀਗੇ ਨਾ, ਮੈਂ ਇਤਿਹਾਸ ਇੰਨਾ ਬਰੀਕੀ ਦੇ ਨਾਲ ਤਾਂ ਨਹੀਂ ਪੜ੍ਹਿਆ ਹੈਗਾ, ਪਰ ਉਹ ਚ ਸੁਣਤ ਤੋਂ ਸੁਣਤ ਸੁਣਿਆ ਵੀ ਜਦੋਂ ਸਾਵਿਤਰੀ ਬਾਈ ਫੂਲੇ ਜੀ ਪੜ੍ਹਾਉਣ ਜਾਂਦੇ ਸੀ, ਉਦੋਂ ਦੇ ਹਾਲਾਤ ਆ ਜਿਹੜੇ ਬੜੇ ਮਾੜੇ ਹੁੰਦੇ ਸੀਗੇ, ਬੜਾ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਸੀਗਾ, ਜਿਵੇਂ ਕੋਈ ਰੋੜੇ ਮਾਰਨੇ ਜਾਂ ਚਿੱਕੜ ਪਾਉਣਾ ਜਾਂ ਗਾਰਾ ਸੁੱਟਣਾ, ਇਹ ਹਾਲਾਤ ਆ ਜਿਹੜੇ, ਇਹ ਹਾਲਾਤ ਸੀਗੇ?
ਹਾਂਜੀ, ਹਾਂਜੀ, ਇਹ ਨਾ ਕਿਉਂਕਿ ਉਸ ਸਮੇਂ ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਭੜਕਾਇਆ ਜਾਂਦਾ ਸੀਗਾ ਤੇ ਧਰਮ ਦੇ ਅਸਲੀ ਅਰਥ, ਜੋ ਕਿ ਸਰਬੱਤ ਦੇ ਭਲੇ ਦੇ ਅਰਥ, ਉਹ ਨਹੀਂ ਸੀਗੇ ਸਿਖਾਏ ਜਾਂਦੇ। ਇਹ ਸਿਖਾਇਆ ਜਾਂਦਾ ਸੀ ਕਿ ਜੇ ਕੋਈ ਬੰਦਾ ਪੜ੍ਹ ਲਿਖ ਗਿਆ ਤਾਂ ਇਹ ਗੱਲ ਧਰਮ ਦੀ ਗੱਲਾਂ ਕਮਾਲ ਆ, ਇਹੋ ਜਿਹੀਆਂ ਗੱਲਾਂ ਆਖੀਆਂ ਜਾਂਦੀਆਂ ਸੀ। ਤੇ ਜੇ ਹੁਣ ਕੋਈ ਔਰਤ ਕੋਈ ਪੜ੍ਹਾਉਣ ਲੱਗ ਜੇ ਤਾਂ ਇਹ ਕਿਹਾ ਜਾਂਦਾ ਸੀ ਕਿ ਇਹ ਔਰਤ ਬੇਸ਼ਰਮ ਹੋ ਗਈ ਆ, ਇਹ ਆਪਣੇ ਘਰਦਿਆਂ ਦੇ ਕਹਿਣੇ 'ਚ ਨਹੀਂ ਗਈ। ਤੇ ਉਦੋਂ ਨਾ ਸਾਵਿਤਰੀ ਬਾਈ ਫੂਲੇ ਜਦੋਂ ਸਕੂਲ ਦੇ ਵਿੱਚ ਪੜ੍ਹਾਉਣ ਜਾਂਦੀ ਹੁੰਦੀ ਸੀਗੀ, ਤਾਂ ਸੋ ਕਾਲਡ ਉੱਚ ਸ਼੍ਰੇਣੀਆਂ ਜੋ ਸੀਗੀਆਂ, ਵੈਸੇ ਆਪਾਂ ਸਾਰੇ ਇੱਕੋ ਹੀ ਆ, ਤਾਂ ਜੋ ਉੱਚ ਸ਼੍ਰੇਣੀਆਂ ਦੇ ਲੋਕ ਸੀਗੇ, ਉਹਨਾਂ ਦੀਆਂ ਔਰਤਾਂ ਸੀਗੀਆਂ, ਉਹ ਨਾ ਸਾਵਿਤਰੀ ਬਾਈ ਦੇ ਗੋਹਾ, ਗਾਰਾ, ਪੱਥਰ ਚੱਕ ਚੱਕ ਕੇ ਮਾਰਦੇ ਹੁੰਦੇ ਸੀਗੇ ਕਿ ਇਹ ਜਾ ਕੇ ਉੱਥੇ ਪੜ੍ਹਾ ਕਿਉਂ ਰਹੀ ਆ। ਉਸ ਹਾਲਾਤਾਂ ਦੇ ਵਿੱਚ ਸਾਵਿਤਰੀ ਬਾਈ ਨੇ ਇੱਕ ਢੰਗ ਇਹ ਅਪਣਾਇਆ, ਜਦੋਂ ਉਹਨੇ ਆਪਣੇ ਪਤੀ ਜੋਤੀਬਾ ਫੂਲੇ ਜੀ ਨੂੰ ਆ ਕੇ ਕਿਹਾ ਕਿ ਆਹ ਦੇਖੋ ਮੇਰਾ ਉਹਨਾਂ ਨੇ ਕੀ ਹਾਲ ਕਰਤਾ। ਉਹ ਕਹਿੰਦਾ, ਕੋਈ ਨਹੀਂ, ਜੇ ਇਤਨਾ ਹਾਲ ਹੋ ਗਿਆ ਤਾਂ ਕੋਈ ਨਹੀਂ, ਤੂੰ ਇੱਕ ਜੋੜੀ ਕੱਪੜਿਆਂ ਦੀ ਨਾਲ ਲੈ ਕੇ ਜਾਇਆ ਕਰ। ਤਾਂ ਸਾਵਿਤਰੀ ਬਾਈ ਫੂਲੇ ਇੱਕ ਬੈਗ ਦੇ ਵਿੱਚ ਇੱਕ ਜੋੜੀ ਕੱਪੜਿਆਂ ਦੀ ਨਾਲ ਲੈ ਕੇ ਜਾਂਦੀ ਸੀ। ਸਕੂਲ ਦੇ ਵਿੱਚ ਜਾ ਕੇ ਪੁਰਾਣੇ ਕੱਪੜੇ ਉਤਾਰ ਕੇ ਨਵੇਂ ਕੱਪੜੇ ਉਹ ਜਿਹੜੇ ਉਹ ਪਹਿਨਦੀ ਹੁੰਦੀ ਸੀਗੀ। ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਰਹਿ ਕੇ ਉਸਨੇ ਪੜ੍ਹਾਇਆ ਸਮਾਜ ਨੂੰ।
ਤੇ ਅੱਜ ਪ੍ਰੇਰਨਾ ਦੇਣ ਦੀ ਲੋੜ ਆ, ਜੋ ਕਿ ਸਾਡੇ ਟੀਚਰ ਭੈਣ ਉਹ ਵੇਖ ਰਹੇ ਵੀਡੀਓ, ਕਿ ਕਮ ਸੇ ਕਮ ਉਹਨਾਂ ਬਾਰੇ ਜਾਣੋ, ਉਹਨਾਂ ਬਾਰੇ ਵੱਧ ਤੋਂ ਵੱਧ ਜਾਣਕਾਰੀ ਪ੍ਰਾਪਤ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਬਾਰੇ ਸਮਝਾਓ ਕਿ ਸਾਵਿਤਰੀ ਬਾਈ ਫੂਲੇ ਕੌਣ ਸੀਗੇ।
ਅੱਛਾ, ਜੇ ਆਪਾਂ ਪਿਛੋਕੜ ਦੀ ਗੱਲ ਕਰੀਏ ਵੀ ਅੰਤ ਆ ਜਿਹੜਾ ਵੀ ਮੌਤ ਹੋਈ ਆ ਜਾਂ ਕੋਈ ਉਹਨਾਂ ਦੇ ਬੱਚੇ ਜਾਂ ਅੰਤ ਆ ਜਿਹੜਾ ਕਿਹੋ ਜਿਹਾ ਸੀਗਾ?
ਹਾਂਜੀ, ਉਹਨਾਂ ਦੇ ਵਿਆਹ ਤੋਂ ਬਾਅਦ ਜੀ ਸਾਵਿਤਰੀ ਬਾਈ ਫੂਲੇ ਅਤੇ ਜੋਤੀਬਾ ਫੂਲੇ ਦੇ ਕੋਈ ਔਲਾਦ ਨਹੀਂ ਸੀ ਹੋਈ, ਉਹਨਾਂ ਦੇ ਕੋਈ ਵੀ ਬੱਚਾ ਨਹੀਂ ਸੀ ਹੋਇਆ। ਤੇ ਉਹਨਾਂ ਨੇ ਸੱਤਿਆ ਸ਼ੋਧਕ ਸਮਾਜ ਦੀ ਇੱਕ ਰਚਨਾ ਕੀਤੀ ਸੀ। ਸੱਤਿਆ ਸ਼ੋਧਕ ਸਮਾਜ ਇੱਕ ਇਸ ਤਰ੍ਹਾਂ ਦਾ ਸਮਾਜ ਸੀ ਕਿ ਜੋ ਕਿ ਜਾਤੀ ਤੌਰ ਤੇ ਪੀੜਤ ਕੀਤੇ ਹੋਏ ਲੋਕ, ਔਰਤਾਂ, ਠੁਕਰਾਈਆਂ ਹੋਈਆਂ ਔਰਤਾਂ, ਵਿਧਵਾ ਔਰਤਾਂ, ਕਿਉਂਕਿ ਉਸ ਸਮੇਂ ਸਤੀ ਪ੍ਰਥਾ ਵੀ ਚੱਲਦੀ ਸੀਗੀ।
ਅੱਛਾ।
ਤੇ ਵਿਧਵਾ ਨੂੰ ਇੱਕ ਦੇਵਦਾਸੀਆਂ, ਇਹੋ ਜਿਹਾ ਕੁਛ ਬਹੁਤ ਸਾਰੀਆਂ ਕੁਪ੍ਰਥਾਵਾਂ ਚੱਲਦੀਆਂ ਹੁੰਦੀਆਂ ਸੀ ਇੰਡੀਆ ਦੇ ਵਿੱਚ। ਤਾਂ ਉਹਨਾਂ ਨੂੰ ਆਪਣੇ ਨਾਲ ਜੋੜਨਾ ਅਤੇ ਉਹਨਾਂ ਦੀ ਸਹਾਇਤਾ ਕਰਨੀ, ਇਹ ਉਸ ਸੱਤਿਆ ਸ਼ੋਧਕ ਸਮਾਜ ਦਾ ਇੱਕ ਆਪਣਾ ਵਿਸ਼ੇਸ਼ ਕੰਮ ਸੀ। ਉਹਨਾਂ ਨੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਇਹ ਜਿਹੜਾ ਕੁਛ ਕੰਮ ਕੀਤੇ ਆ। ਅਤੇ ਜਦੋਂ ਉਹਨਾਂ ਦੇ ਕੋਲੇ ਕੋਈ ਔਲਾਦ ਨਹੀਂ ਸੀ ਤਾਂ ਇੱਕ ਬ੍ਰਾਹਮਣ ਵਿਧਵਾ ਸੀ, ਜਿਹੜੀ ਕਿ ਕੋਈ ਕੁਆਰੀ ਮਾਂ ਸੀ, ਉਹ ਉੱਥੇ ਆਈ ਇਹਨਾਂ ਦੇ ਆਸ਼ਰਮ 'ਚ। ਇਹਨਾਂ ਨੇ ਉਸ ਨੂੰ ਸੰਭਾਲਿਆ ਅਤੇ ਉਸ ਦਾ ਜੋ ਬੱਚਾ ਸੀਗਾ ਉਹਦਾ ਨਾਂ ਸੀਗਾ ਜਸਵੰਤ। ਜਸਵੰਤ, ਉਹਨਾਂ ਨੇ ਉਸ ਬੱਚੇ ਨੂੰ ਆਪਣੀ ਗੋਦ ਲਿਆ ਅਤੇ ਉਹਨੂੰ ਪਾਲਿਆ ਅਤੇ ਉਹਦਾ ਵਿਆਹ ਕੀਤਾ। ਜਾਣੀ ਇਹਨਾਂ ਦੇ ਕੋਲੇ ਆਪਣੀ ਕੋਈ ਔਲਾਦ ਨਹੀਂ ਸੀਗੀ, ਇੱਕ ਗੋਦ ਲਿਆ ਹੋਇਆ ਬੱਚਾ ਇਹਨਾਂ ਨੇ ਉਹ ਪਾਲਿਆ ਸੀਗਾ। ਅਤੇ ਅੱਗੇ ਚੱਲ ਕੇ 1897 ਦੇ ਲਗਭਗ, 1896-97 ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਇੱਕ ਕਾਲ ਪਿਆ, ਮਹਾਂਮਾਰੀ ਫੈਲੀ ਪਲੇਗ ਦੀ।
ਜੀ।
ਪਲੇਗ ਨਾਂ ਦੀ ਇੱਕ ਬਹੁਤ ਭਿਆਨਕ ਮਹਾਂਮਾਰੀ ਫੈਲੀ। ਉਸ ਤੋਂ ਪਹਿਲਾਂ 1892, 92, 93, 95 ਦੇ ਵਿੱਚ ਜੋਤੀਬਾ ਫੂਲੇ ਦੀ ਮੌਤ ਪਹਿਲਾਂ ਹੀ ਹੋ ਗਈ ਸੀਗੀ। ਤਾਂ ਉਸ ਸਮੇਂ 1897 ਦੇ ਵਿੱਚ ਜਿਹੜੀ ਪਲੇਗ ਦੀ ਬਿਮਾਰੀ ਫੈਲੀ ਸੀ, ਉਸ ਬਿਮਾਰੀ ਦੇ ਵਿੱਚ ਸੱਤਿਆ ਸ਼ੋਧਕ ਸਮਾਜ ਦੇ ਲੋਕਾਂ ਨੇ ਬਹੁਤ ਸੇਵਾ ਕੀਤੀ। ਸੱਤਿਆ ਸ਼ੋਧਕ ਸਮਾਜ ਦੇ ਲੋਕਾਂ ਦੇ ਵਿੱਚ ਇੱਕ ਤਾਂ ਉਹਨਾਂ ਦਾ ਬੇਟਾ ਜਸਵੰਤ ਅਤੇ ਮਾਤਾ ਸਾਵਿਤਰੀ ਬਾਈ ਫੂਲੇ, ਦੋਵੇਂ ਹੀ ਸੇਵਾ ਕਰਦੇ ਹੁੰਦੇ ਸੀਗੇ। ਤਾਂ ਉਸ ਸਮੇਂ ਜੋਤੀਬਾ ਫੂਲੇ ਦੀ ਪਤਨੀ ਸਾਵਿਤਰੀ ਬਾਈ ਫੂਲੇ ਪਲੇਗ ਦੀ ਚਪੇਟ 'ਚ ਆ ਗਈ ਅਤੇ 10 ਮਾਰਚ 1897 ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ।
ਮੌਤ।
ਤੇ ਇਸ ਤਰ੍ਹਾਂ ਉਹਨਾਂ ਦਾ ਜਾਣੀ ਕਿ ਜੀਵਨ ਦਾ ਜਾਣੀ ਕਿ ਉਹਨਾਂ ਦਾ ਜਾਣੀ ਕਿ ਅੰਤ ਹੋ ਗਿਆ। ਪਰ ਜੀਵਨ ਦਾ ਅੰਤ ਹੋਣ ਤੋਂ ਬਾਅਦ ਉਹਨਾਂ ਦੇ ਸਾਰਾ ਜੀਵਨ ਸਾਡੇ ਲਈ ਪ੍ਰੇਰਨਾ ਸਰੋਤ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਇਹ ਸਨ ਸਾਡੇ ਨਿਰਮਲ ਸਿੰਘ ਜੀ ਖਾਲਸਾ ਰਣਸੀਂਹ ਕਲਾਂ, ਜਿਨ੍ਹਾਂ ਨੇ ਵਿਸਥਾਰਪੂਰਵਕ ਸਾਨੂੰ ਮਾਤਾ ਸਾਵਿਤਰੀ ਬਾਈ ਫੂਲੇ ਜੀ, ਜੋ ਕਿ ਪਹਿਲੀ ਅਧਿਆਪਕ ਸੀ ਆਪਣੇ ਦੇਸ਼ ਦੀ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਸੋ ਮੈਂ ਉਮੀਦ ਕਰਦਾ ਕਿ ਜਿਹੜੀ ਸਾਡੀ ਅੱਜ ਦੀ ਜਾਣਕਾਰੀ ਹੈ, ਤੁਹਾਨੂੰ ਇਹ ਬਹੁਤ ਪਸੰਦ ਆਈ ਹੋਊਗੀ ਤੇ ਇਸ ਤੋਂ ਅੱਗੇ ਵੀ ਅਜਿਹੀਆਂ ਜਾਣਕਾਰੀਆਂ ਜਿਹੜੀਆਂ ਲੈ ਕੇ ਤੁਹਾਡੇ ਸਨਮੁਖ ਹੁੰਦੇ ਰਹਾਂਗੇ। ਤਦ ਤੱਕ ਲਈ ਮੈਨੂੰ ਗੁਰਚਰਨ ਸਿੰਘ ਰਾਜੂ ਪੱਤੋ ਐਨਜੀਓ ਤੇ ਨਿਰਮਲ ਸਿੰਘ ਰਣਸੀਂਹ ਕਲਾਂ ਨੂੰ ਦਿਓ ਆਗਿਆ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।